ਰੇਲ ਗੱਡੀ ਆਈ, ਕਿਸੇ ਨੂੰ ਵੱਢਦੀ, ਕਿਸੇ ਨੂੰ ਟੁੱਕਦੀ, ਕਿਸੇ ਨੂੰ ਸਿੰਨਦੀ, ਕਿਸੇ ਨੂੰ ਮਾਰਦੀ, ਆਓ ਦੀ ਆਓ, ਆਓ ਦੀ ਆਓ ਗਈ। ਤੇ ਸਿੰਘਾਂ ਦੀ ਚਰਬੀ ਦੇ ਨਾਲ ਰੇਲ ਗੱਡੀ ਦੇ ਪਹੀਏ ਜਾਮ ਹੋ ਗਏ। ਜਦੋਂ ਗੱਡੀ ਰੁਕੀ ਨਾ, ਤੇ ਬੰਦੇ ਦੇ ਯਕਦਮ ਪ੍ਰਾਣ ਨਹੀਂ ਨਿਕਲਦੇ, ਗੱਲ ਯਾਦ ਰੱਖਿਓ। ਭਾਈ ਪ੍ਰਤਾਪ ਸਿੰਘ ਦਾ ਇੱਕ ਪਾਸੇ ਦਾ ਮੋਢਾ ਜਿਹੜਾ ਕੱਟਿਆ ਗਿਆ, ਤੇ ਜਦੋਂ ਮੋਢਾ ਕੱਟਿਆ ਗਿਆ ਨਾ, ਤਾਂ ਕੁਝ ਸਿੰਘ ਜਾ ਕੇ ਰੇਲ ਗੱਡੀ ਦੇ ਪਹੀਆਂ ਵਿੱਚੋਂ ਉਹਨਾਂ ਦਾ ਸਰੀਰ ਕੱਢਦੇ ਆ। ਤੇ ਭਾਈ ਪ੍ਰਤਾਪ ਸਿੰਘ ਦੇ ਬੋਲ ਪਤਾ ਕੀ ਸੀ? ਕਹਿੰਦਾ, ਸਿੰਘੋ, ਅਸੀਂ ਤੇ ਬੈਠੇ ਹੀ ਸ਼ਹੀਦੀਆਂ ਪਾਉਣ ਵਾਸਤੇ ਸੀ, ਮੈਨੂੰ ਛੱਡੋ, ਗੱਡੀ ਰੁਕ ਗਈ ਏ, ਹੱਥੋਂ ਹੱਥੀ ਡੱਬਿਆਂ ਵਿੱਚ ਵੜੋ ਤੇ ਲੰਗਰ ਛਕਾਓ। ਇਹ ਉਹ ਕੌਮ ਹੈ ਜਿਹੜੀ ਆਪਣਾ ਲਹੂ ਡੋਲ੍ਹ ਕੇ ਵੀ ਲੰਗਰ ਛਕਾਉਂਦੀ ਹੈ, ਤੇ ਪਾਣੀ ਉੱਤੇ ਤਰ ਕੇ ਜਾ ਕੇ ਤੇ ਲੰਗਰ ਛਕਾਉਣਾ ਸਾਡੇ ਲਈ ਕੁਝ ਵੀ ਨਹੀਂ, ਕੁਝ ਵੀ ਨਹੀਂ। ਪੰਜਾ ਸਾਹਿਬ ਦੇ ਸ਼ਹੀਦਾਂ ਨੂੰ ਮੁੱਖ ਰੱਖ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਮੈਂ ਸਮਾਪਤੀ ਕਰਨ ਲੱਗਾ, ਦੋ ਗੱਲਾਂ ਮੈਂ ਆਪਣੇ ਵੱਲੋਂ ਕਹਿ ਦੇਣੇ ਜਿਹੜੇ ਤੁਸੀਂ ਹੁਕਮ ਕੀਤੇ ਨਾ ਜੀ, ਕਿਉਂਕਿ ਜੇ ਮੈਂ ਹੁਣ 20 ਮਿੰਟ ਲਾ ਦਿਆਂ ਤਾਂ ਕੋਈ ਐਡਾ ਵੱਡਾ ਫਰਕ ਮੇਰੇ ਵਾਸਤੇ ਨਹੀਂ, ਪਰ ਜਿਹੜੇ ਜਥੇ ਬੈਠੇ ਨੇ, ਹਰ ਬੰਦਾ ਆਸ ਨਾਲ ਆਉਂਦਾ, ਹਰ ਬੰਦਾ। ਤੁਸੀਂ 3 ਵਜੇ ਤੱਕ ਕਿਹਾ ਸੀ, ਆਪਾਂ ਫਿਰ ਵੀ 3:15 ਹੋ ਗਿਆ ਜੀ, ਤੇ 2-4 ਮਿੰਟ ਮੈਂ ਹੋਰ ਲਾ ਦੇਣੇ, ਜਿਹੜੀਆਂ ਤੁਸੀਂ ਮੇਰੇ ਕੋਲ ਗੱਲ ਕਹਾਉਣੀ ਚਾਹੁੰਦੇ ਮੈਂ ਕਹਿ ਦੇਣੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅੱਜ ਦਾ ਸਮਾਂ ਜੀ ਇਦਾਂ ਦਾ, ਆਪਾਂ ਸਮੇਂ ਮੁਤਾਬਕ ਗੱਲਾਂ ਕਰੀਏ। ਤੁਹਾਡੇ ਇਕੱਲੇ ਇਕੱਲੇ ਦੇ ਮੋਬਾਈਲਾਂ ਵਿੱਚ ਸਾਡੀਆਂ ਰੀਲਾਂ ਆ ਰਹੀਆਂ ਨੇ। ਮੇਰੀ ਆਪਣੀ ਟੀਮ ਰੱਖੀ ਹੋਈ ਹੈ ਸੋਸ਼ਲ ਮੀਡੀਆ ਦੀ। ਮੈਂ ਬੇਨਤੀ ਵੀ ਕਰਦਾ ਉਹਨਾਂ ਕਿ ਫੇਸਬੁੱਕ ਦੇ ਉੱਤੇ ਢਾਡੀ ਸੁਰਜੀਤ ਸਿੰਘ ਵਾਰਸ ਪੇਜ ਹੈ, ਇੰਸਟਾਗ੍ਰਾਮ ਦਾ ਵੀ ਢਾਡੀ ਸੁਰਜੀਤ ਸਿੰਘ ਵਾਰਸ ਪੇਜ ਹੈ, ਤੇ YouTube channel ਸਾਡਾ ਜਿਹੜਾ ਉਹ ਵੀ ਢਾਡੀ ਸੁਰਜੀਤ ਸਿੰਘ ਵਾਰਸ ਦੇ ਨਾਂ ਦੇ ਉੱਤੇ ਹੈ। ਉਹਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਪੇਜਾਂ ਨੂੰ। ਰੋਜ਼ ਦੇ ਦੀਵਾਨਾਂ ਵਿੱਚੋਂ ਅੱਜ ਜਿਹੜਾ ਤੁਹਾਡਾ ਦੀਵਾਨ ਲੱਗਾ, ਇਹਦੇ ਵਿੱਚੋਂ ਵੀ ਰੋਜ਼ ਦੇ ਦੀਵਾਨਾਂ ਵਿੱਚੋਂ 8 ਤੋਂ 16 ਮਿੰਟ ਦੀ ਵੀਡੀਓ ਜਿਹੜੀ ਉਹ ਡੇਲੀ ਪੈਂਦੀ ਹੈ ਇਹਨਾਂ ਤਿੰਨਾਂ ਪੇਜਾਂ ਦੇ ਉੱਤੇ। ਉੱਤੇ ਸਾਡੇ ਨੰਬਰ ਚੱਲਦੇ, ਕਮੈਂਟ ਕਰਨ ਵਾਲੇ ਜਿਹੜੇ ਕਰੀ ਜਾਣ, ਮੈਂ ਕਦੀ ਉਹਨਾਂ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਜਦ ਉੱਤੇ ਨੰਬਰ ਚੱਲਦਾ, ਕਮੈਂਟ ਕਰਕੇ ਸ਼ੇਰ ਨਹੀਂ ਬਣਨਾ ਚਾਹੀਦਾ ਬੰਦੇ ਨੂੰ, ਸਿੱਧੀ ਵਿਚਾਰ ਕਰੋ ਫੋਨ ਕਰਕੇ। ਉੱਤੇ ਨੰਬਰ ਚੱਲ ਰਿਹਾ, ਜੇ ਕੋਈ ਗੱਲ ਮਾੜੀ ਲੱਗਦੀ ਹੈ, ਹੋ ਸਕਦਾ ਤੁਹਾਡੇ ਸਮਝਣ ਵਿੱਚ ਕੋਈ ਫਰਕ ਪੈ ਜਾਵੇ ਤੇ ਮੇਰੇ ਸਮਝਾਉਣ ਵਿੱਚ ਕੋਈ ਗਲਤੀ ਲੱਗ ਗਈ ਹੋਵੇ, ਤੇ ਆਪਾਂ ਦੋਹੀਂ ਧਿਰਾਂ 'ਚ ਫੋਨ ਕਰ ਲਵੋ, ਮੈਂ ਆਪਣੇ ਤਰੀਕੇ ਨਾਲ ਸਮਝਾ ਦੇਵਾਂ ਤੇ ਤੁਹਾਨੂੰ ਸਮਝ ਪੈ ਜਾਵੇ, ਫਿਰ ਆਪਾਂ ਮਿੱਤਰ ਬਣ ਜਾਈਏ। ਤੇ ਜੇ ਕਮੈਂਟ ਪੁੱਠਾ ਸਿੱਧਾ ਕਰੋਗੇ, ਫਿਰ ਆਪਾਂ ਇੱਕ ਦੂਜੇ ਦੇ ਦੁਸ਼ਮਣ ਬਣ ਜਾਵਾਂਗੇ। ਮੈਂ ਉਹ ਦੁਸ਼ਮਣ ਬਣਾਉਣ ਵਾਸਤੇ ਰੀਲਾਂ ਜਾਂ ਇਹ ਕਲਿੱਪਾਂ ਨਹੀਂ ਪਾਉਂਦਾ, ਮੈਂ ਸੰਗਤ ਨੂੰ ਸੱਜਣ ਬਣਾਉਣ ਵਾਸਤੇ ਇਹ ਰੀਲਾਂ ਜਾਂ ਕਲਿੱਪਾਂ ਪਾਉਣਾ। ਇਸ ਕਰਕੇ ਮੇਰੀ ਬੇਨਤੀ ਹੈ, ਉੱਤੇ ਨੰਬਰ ਚੱਲਦੇ ਹੁੰਦੇ ਆ, ਆਪ ਜੀ ਚੰਗਾ ਸੁਝਾਅ ਦੇ ਸਕਦੇ ਹੋ, ਤੇ ਚੰਗੇ ਸੁਝਾਅ ਨੂੰ ਮੈਂ ਖਿੜੇ ਮੱਥੇ ਪ੍ਰਵਾਨ ਕਰਦਾ, ਕਿਉਂਕਿ ਸਿੱਖ ਦਾ ਅਰਥ ਹੀ ਹੈ ਸਾਰੀ ਉਮਰ ਸਿੱਖਣਾ, ਸਾਰੀ ਉਮਰ ਲੰਘ ਜਾਂਦੀ ਹੈ ਸਿੱਖਦਿਆਂ ਦੀ, ਤੇ ਮੈਂ ਅੱਜ ਤੱਕ ਸਿੱਖ ਰਿਹਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਹਾਡਿਆਂ ਤੱਕ ਜਿਹੜੀਆਂ ਰੀਲਾਂ ਆਈਆਂ ਸੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਵਾਰਸ ਪੰਜਾਬ ਦੇ ਜਥੇਬੰਦੀ, ਉਹਨਾਂ ਦੀ ਚੜ੍ਹਦੀ ਕਲਾ ਲਈ ਵੀ ਅਰਦਾਸ ਬੇਨਤੀ ਕਰਦਾ।
ਅੰਮ੍ਰਿਤਪਾਲ ਨੇ ਅੰਮ੍ਰਿਤਪਾਨ ਕੀਤਾ, ਨੀਂਦ ਉੱਡ ਗਈ ਸਿੱਖੀ ਅੰਮ੍ਰਿਤਪਾਲ ਨੇ ਅੰਮ੍ਰਿਤਪਾਨ ਕੀਤਾ, ਨੀਂਦ ਉੱਡ ਗਈ ਸਿੱਖੀ ਉਹੀ ਸਿੱਖਾਂ ਦੇ ਨਾਲ ਫਿਰ ਖਹਿਣ ਲੱਗ ਪਏ, ਲਾਜ ਰੱਖੀ ਸੀ ਜਿਨ੍ਹਾਂ ਦੀਆਂ ਲਾਲ ਕਿਲੇ ਤੇ ਸਾਡਾ ਨਿਸ਼ਾਨ ਝੁੱਲਿਆ, ਮਰ ਗਈ ਮਾਂ ਸੀ ਸ਼ਾਹਾਂ ਤੇ ਦੀ।
ਵਿਰੋਧੀਆਂ ਦੀ। ਵਿਰੋਧੀਆਂ ਦੀ। ਬੋਦੀਆਂ ਦੀ। ਮੋਦੀਆਂ
ਵਾਰਸ ਸੀਗੇ ਤੇ ਵਾਰਸ ਹੀ ਬਣੇ ਰਹਿਣਾ, ਕੋਈ ਧੌਂਸ ਨਹੀਂ ਬਾਬਰਾਂ ਲੋਧੀਆਂ ਦੀ। ਇਹ ਖਾਲਸਾ ਖੁਦ ਮੁਖਤਿਆਰ ਸੀ, ਖੁਦ ਮੁਖਤਿਆਰ ਹੈ ਤੇ ਖੁਦ ਮੁਖਤਿਆਰ ਰਵੇਗਾ। ਪਰ ਸਾਡੀ ਕੌਮ ਦਾ ਜਰਨੈਲ ਜਿਹਦਾ ਘਾਟਾ ਪਿਆ, ਜੇ ਭਿੰਡਰਾਂ ਵਾਲਾ ਜਿਉਂਦਾ ਹੁੰਦਾ, ਮੈਨੂੰ ਇਹ ਹੁਕਮ ਲੱਗਾ ਸੀ ਲਾਈਨਾਂ ਬੋਲ ਕੇ ਮੈਂ ਸਮਾਪਤੀ ਕਰਾਂ। ਜੇ ਭਿੰਡਰਾਂ ਵਾਲਾ ਜਿਉਂਦਾ ਹੁੰਦਾ, ਅਸੀਂ ਕਿਸੇ ਤੋਂ ਘੱਟ ਨਾ ਹੁੰਦੇ। ਨਾਈ ਦੁਕਾਨਾਂ ਖੋਲ ਨਾ ਬਹਿੰਦੇ ਤੇ ਕੇਸ ਕਿਸੇ ਦੇ ਘੱਟ ਨਾ ਹੁੰਦੇ। ਧੀ ਗਰੀਬ ਦੀ ਸਹੁਰੀ ਵੱਸਦੀ, ਘਰ ਲੋਕਾਂ ਦੇ ਹਰ ਘਰ ਦੇ ਵਿੱਚ ਸਿੱਖੀ ਹੁੰਦੀ, ਨਸ਼ਿਆਂ ਦੇ ਖੁੱਲੇ ਜੇ ਭਿੰਡਰਾਂ ਵਾਲਾ ਜਿਉਂਦਾ ਹੁੰਦਾ, ਅਸੀਂ ਕਿਸੇ ਤੋਂ ਘੱਟ ਨਾ ਹੁੰਦੇ।
ਪੱਟ ਨਾ ਹੁੰਦੇ। ਹੱਟ ਨਾ ਹੁੰਦੇ। ਘੱਟ ਨਾ ਹੁੰਦੇ,
ਜੇ ਸਿੱਖ ਨੂੰ ਸਿੱਖ ਨਾ ਮਾਰੇ ਤਾਂ ਸਿੱਖ ਕੌਮ ਕਦੇ ਨਾ ਧੰਨਵਾਦ ਕਰਿਆ ਕਰੋ, ਸ਼ੁਕਰ ਕਰਿਆ ਕਰੋ ਪਰਮਾਤਮਾ ਦਾ, ਜਿਹੜੇ ਇਹਨਾਂ ਹੜ੍ਹ ਦੀਆਂ ਮਾਰਾਂ ਦੇ ਵਿੱਚ ਸੇਵਾ ਕਰ ਰਹੇ ਨੇ, ਭਾਵੇਂ ਕੋਈ ਉਹ ਗਾਉਣ ਵਾਲਾ, ਭਾਵੇਂ ਕੋਈ ਰਾਗੀ ਢਾਡੀ ਪ੍ਰਚਾਰਕ ਹੈ, ਕਿਉਂਕਿ ਵੱਡਿਆਂ ਦੀਆਂ ਵੱਡੀਆਂ ਬਾਤਾਂ ਹੁੰਦੀਆਂ ਜੀ।
ਹਾਰੇ।
ਤੇ ਜਿੱਥੇ ਹੁਣ ਕੋਈ ਲੱਖਾਂ 'ਚ ਪੇਮੈਂਟ ਲੈਂਦਾ ਕੋਈ ਸਾਡਾ ਵੀਰ ਗਾਉਣ ਵਾਲਾ, ਉਹਨੇ ਲੱਖਾਂ 'ਚ ਦੇ ਦਿੱਤਾ, ਤੇ ਜੇ ਸਾਡੇ ਵਰਗੇ ਪ੍ਰਚਾਰਕ ਕੋਈ ਰਾਗੀ, ਕੋਈ ਢਾਡੀ, ਕੋਈ ਕਥਾਵਾਚਕ, ਕੋਈ ਕੀਰਤਨੀਆ, ਉਹ ਸੌਆਂ 'ਚ ਜਾਂ ਹਜ਼ਾਰਾਂ 'ਚ ਦਿੰਦਾ, ਤਾਂ ਕਈ ਵਾਰੀ ਸੋਸ਼ਲ ਮੀਡੀਆ ਉਹਨੂੰ ਸਾਹਮਣੇ ਨਹੀਂ ਲਿਆਉਂਦਾ। ਵਾਹਿਗੁਰੂ ਕਿਰਪਾ ਕਰੇ, ਹਰ ਬੰਦੇ ਦਾ ਯੋਗਦਾਨ ਹੈ, 1 ਰੁਪਈਏ ਤੋਂ ਲੈ ਕੇ ਕਰੋੜਾਂ ਰੁਪਈਆਂ ਤੱਕ ਹਰ ਬੰਦੇ ਦਾ ਯੋਗਦਾਨ ਹੈ, ਸਾਰਿਆਂ ਦਾ ਯੋਗਦਾਨ ਸਿਰ ਮੱਥੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਿਰਪਾ ਕਰੇ, ਸਮੇਂ ਦੀ ਸਮਾਪਤੀ, ਭੁੱਲਾਂ ਚੁੱਕਾਂ ਦੀ ਖਿਮਾ। ਨਗਰ ਦੀ ਪੰਚਾਇਤ ਦਾ ਧੰਨਵਾਦ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ, ਜਿਨ੍ਹਾਂ ਨੇ ਬਹੁਤ ਚੰਗਾ ਉਪਰਾਲਾ ਕੀਤਾ। ਵਾਹਿਗੁਰੂ ਕਿਰਪਾ ਕਰੇ। ਸਾਊਂਡ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ। ਬੜੀ ਆਲਾ ਸਾਊਂਡ ਹੈ ਜਿਹਦੇ ਵਿੱਚ ਗਾ ਕੇ ਬੜਾ ਆਨੰਦ ਆਇਆ। ਕੋਈ ਵਿਰਲਾ ਵਿਰਲਾ ਸਾਊਂਡ ਵਾਲਾ ਵੀਰ ਐਵੇਂ ਦਾ ਟੱਕਰਦਾ ਕਿ ਜਿਹਨੂੰ ਢਾਡੀਆਂ ਨੂੰ ਜਾਂ ਕਵੀਸ਼ਰਾਂ ਨੂੰ ਗਵਾਉਣਾ ਆਉਂਦਾ, ਨਹੀਂ ਤੇ ਬਹੁਤੇ ਸਾਊਂਡ ਆਪਰੇਟਰਾਂ ਨੂੰ, ਢਾਡੀਆਂ ਕਵੀਸ਼ਰਾਂ ਨੂੰ ਗਵਾਉਣਾ ਨਹੀਂ ਆਉਂਦਾ। ਇੱਕ ਮੈਕ ਵਧੀਆ ਤੇ ਤਿੰਨ ਮੈਕ, ਦੋ ਮੈਕ ਮਾੜੇ ਲੱਗ ਜਾਂਦੇ ਆ। ਇਸ ਕਰਕੇ ਵੀਰ ਦਾ ਬਹੁਤ ਬਹੁਤ ਧੰਨਵਾਦ। ਬੜੀ ਆਲਾ ਸਾਊਂਡ ਚੱਲੀ, ਪਰਮਾਤਮਾ ਤੁਹਾਡੇ ਕੰਮ ਨੂੰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਮੈਂ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦਾ। ਤੇ ਮੀਡੀਆ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। YouTube channel ਦੇ ਉੱਤੇ ਇਹ ਪ੍ਰੋਗਰਾਮ live ਚੱਲਿਆ। ਦੇਸਾਂ ਪ੍ਰਦੇਸਾਂ ਵਿੱਚ ਬੈਠੇ ਤੁਹਾਡੇ ਪੁੱਤ ਭਤੀਜੇ, ਭੈਣ ਭਰਾ, ਰਿਸ਼ਤੇਦਾਰ ਸਾਰਿਆਂ ਨੇ ਇਹ ਪ੍ਰੋਗਰਾਮ ਸੁਣਿਆ ਹੋਵੇਗਾ। ਉਹਨਾਂ ਦੀ ਉੱਥੋਂ ਬੈਠਿਆਂ ਦੀ ਸੱਚਾ ਪਾਤਸ਼ਾਹ ਹਾਜ਼ਰੀ ਪ੍ਰਵਾਨ ਕਰੇ। ਸਾਰੇ ਹੀ ਨਗਰ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਹੈ, ਨਗਰ ਨਿਵਾਸੀਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ, ਮਾਲ ਮਨੁੱਖੀ ਡੰਗਰ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਹੈ। ਸਾਰੀਆਂ ਸਿੱਖ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਸਟੇਜ ਸਕੱਤਰ ਦੀ ਡਿਊਟੀ ਨਿਭਾਉਂਦਿਆਂ ਹੋਇਆਂ ਇਹਨਾਂ ਸਿੰਘਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਮਰਾਂ ਵਿੱਚ ਵੱਡੇ ਨੇ, ਵਿਦਵਾਨ ਵੀ ਨੇ, ਆਪਣੇ ਸਮੇਂ ਦੇ ਵਿੱਚ ਇਹਨਾਂ ਨੇ ਜਿਹੜਾ ਮੱਲਾਂ ਮਾਰੀਆਂ, ਵਾਹਿਗੁਰੂ ਕਿਰਪਾ ਕਰੇ। ਕੋਈ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਬਣ ਕੇ ਚੱਲੇ, ਚਾਹੇ ਕੋਈ ਸ਼੍ਰੋਮਣੀ ਕਮੇਟੀ ਦਾ ਸੇਵਾਦਾਰ ਬਣ ਕੇ ਚੱਲੇ, ਸਮਾਂ ਹਰ ਤਰ੍ਹਾਂ ਦਾ ਵੇਖਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਆਸ ਕਰਦਾ ਹਾਂ ਕਿ ਮੇਰੀਆਂ ਅੱਜ ਦੀਆਂ ਗੱਲਾਂ ਨੂੰ ਝੋਲੀ ਵਿੱਚ ਪਾਓਗੇ ਕਿ ਇਹ ਉਹ ਕੌਮ ਹੈ ਜਿਹਨੇ ਤੇ ਰੇਲਾਂ ਦੇ ਇੰਜਣ ਵੀ ਰੋਕ ਦਿੱਤੇ, ਤੇ ਹੜ੍ਹ ਹੁੜ ਪਾਣੀ ਪੂਣੀ ਵਿੱਚ ਜਾ ਕੇ ਪ੍ਰਸ਼ਾਦਾ ਪਾਣੀ ਵੰਡਣਾ ਤਾਂ ਸਾਡੇ ਲਈ ਆਮ ਜੀ ਗੱਲ ਹੈ।
ਤੇ ਉਹਨਾਂ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਿਆ ਕਰੋ, ਭੁੱਲਾਂ ਚੁੱਕਾਂ ਦੀ ਖਿਮਾ। ਤੇ ਅੰਤ ਵਿੱਚ ਕੋਟਨ ਕੋਟਾਨ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਖੁੱਲੇ ਦਰਸ਼ਨ ਦਾਰੇ ਦੇ ਕੇ ਨਿਹਾਲ ਕੀਤਾ। ਧੰਨਵਾਦ ਹੈ। ਕਈ ਵਾਰੀ ਆਪਾਂ ਕਹਿੰਦੇ ਆ ਨਾ ਜੀ, ਮੈਂ ਤੇ ਇਹ ਗੱਲ ਕਹਿੰਦਾ ਕਿ ਸਾਰੇ ਹੀ ਨਗਰ ਨੇ ਉਗਰਾਹੀ ਦਿੱਤੀ ਹੈ, ਕਿਸੇ ਨੇ 50, ਕਿਸੇ ਨੇ 100, ਕਿਸੇ ਨੇ 500, ਕਿਸੇ ਨੇ 5000, ਕਿਸੇ ਨੇ ਲੱਖ ਵੀ ਦਿੱਤਾ ਹੋਊ ਭਾਈ, ਇਸ ਤੋਂ ਵੱਧ ਵੀ ਦੇਣ ਵਾਲੇ ਬੈਠੇ ਨੇ ਸਿੱਖ। ਉੱਥੇ ਸਾਰੇ ਨਗਰ ਦੀ ਚੜ੍ਹਦੀ ਕਲਾ ਦੀ ਅਰਦਾਸ ਮੈਂ ਪਹਿਲਾਂ ਕਰ ਚੁੱਕਾ, ਪਰ ਨਗਰ ਨੂੰ ਚਲਾਉਣ ਵਾਸਤੇ ਪੰਚਾਇਤ ਚੁਣੀ ਜਾਂਦੀ ਹੈ, ਚੁਣੀ ਜਾਂਦੀ ਨਾ ਜੀ, ਤਾਂ ਪੰਚਾਇਤ ਮੈਂਬਰਾਂ ਦੇ ਨਾਂ ਹੁੰਦੇ ਆ ਬਈ ਇਹ ਨਗਰ ਨੂੰ ਚਲਾ ਰਹੇ ਆ। ਚੱਲਦਾ ਨਗਰ ਸਾਰਾ ਹੀ ਹੈ, ਪਰ ਨਗਰ ਦੇ ਮੋਹਰੀ ਚੁਣੇ ਜਾਂਦੇ ਆ, ਉਹ ਹੁੰਦੀ ਪੰਚਾਇਤ। ਤੇ ਜਦੋਂ ਤੁਸੀਂ ਇੱਥੇ ਸਮਾਗਮ ਕਰਾਉਂਦੇ ਹੋ, ਇਹਦੇ ਵਿੱਚ ਵੀ ਨੌਜਵਾਨ ਵੀਰਾਂ ਦੀ ਜਿਹੜੀ ਸ਼ਿਰਕਤ ਹੁੰਦੀ ਹੈ ਨਾ ਜੀ, ਘਰ ਘਰ ਜਾ ਕੇ ਮੰਗਣਾ ਵੀ ਬੜਾ ਔਖਾ, ਗੱਲਾਂ ਵੀ ਬੜੀਆਂ ਸੁਣਨੀਆਂ ਪੈਂਦੀਆਂ, ਫਲਾਨਾ ਇੰਨੇ ਖਾ ਗਿਆ ਹੋਊ, ਫਲਾਨਾ ਇੰਨੇ ਖਾ ਗਿਆ ਹੋਊਗਾ। ਇਹ ਕਿਸੇ ਵਾਸਤੇ ਅਰਦਾਸ ਬੇਨਤੀ ਵਾਲੀ ਮਾਇਆ ਜਿਹੜੀ ਇਕੱਠੀ ਕਰਨੀ ਵੀ ਬੜੀ ਔਖੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀਰਾਂ ਦਾ, ਸਤਿਕਾਰਯੋਗ ਵੀਰ ਜਸਪਾਲ ਸਿੰਘ ਜੀ, ਸਤਿਕਾਰਯੋਗ ਵੀਰ ਲਖਵਿੰਦਰ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਮੈਂ ਤੁਹਾਡੇ ਦਰਸ਼ਨ ਦਾਰੇ ਕੀਤੇ ਨੇ। ਉਹਨਾਂ ਵੀਰਾਂ ਦੇ ਪਰਿਵਾਰਾਂ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਹੈ। ਇੱਕ ਵਾਰ ਜਿਹੜੀ ਆਫਤ ਆਪਣੇ ਪੰਜਾਬ ਦੇ ਉੱਤੇ ਆਈ ਹੈ, ਸਾਰੇ ਘਰ ਫਿਰ ਰਾਜੀ ਖੁਸ਼ੀ ਵਸਣ ਤੇ ਪੰਥ ਦੀ ਚੜ੍ਹਦੀ ਕਲਾ ਹੋਵੇ। ਪਵਿੱਤਰ ਸ਼ੱਕ ਜਕਾਰਾ
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹੈ ਸਤਿਕਾਰਯੋਗ ਸਰਦਾਰ ਸੁਖਮਨਪ੍ਰੀਤ ਸਿੰਘ ਜੀ ਬੁੱਟਰ, ਬੁੱਟਰ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਹੈ। ਬਿਨ ਬੋਲਿਆਂ ਸਭ ਕੁਝ ਜਾਣਦਾ ਸਤਿਗੁਰੂ ਸਾਰਿਆਂ ਨੂੰ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰੇ। ਤੁਹਾਡਾ ਆਪਣਾ ਢਾਡੀ ਜਥਾ, ਪੰਥਕ ਸੰਘਰਸ਼ੀਲ ਢਾਡੀ ਜਥਾ ਭਾਈ ਸੁਰਜੀਤ ਸਿੰਘ ਵਾਰਸ, ਪਿੰਡ ਨੰਗਲ ਫਤਿਹਗੜ੍ਹ ਜਲੰਧਰ। ਛਪੇ ਕਾਰਡ ਕੋਲ ਨੇ, ਕਿਸੇ ਨੂੰ ਲੋੜ ਹੋਵੇ ਲੈ ਸਕਦੇ ਹੋ। ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੋ ਮੇਲ। ਆਉਂਦਿਆਂ ਫਤਿਹ ਦੀ ਸਾਂਝ ਪਾਈ, ਜਾਂਦਿਆਂ ਫਤਿਹ ਦੀ ਸਾਂਝ ਪਾਓ। ਆਉਣ ਵਾਲੇ ਸਾਰੇ ਜਥੇ ਨੂੰ ਜੀਓ ਆਇਆਂ। ਬੈਠੋ ਸੱਜ ਕੇ, ਕਹਿ ਦਿਓ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।